ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਨੌਸ਼ਹਿਰਾ ਪੰਨੂਆਂ ਤੋਂ ਕੋਈ ਢਾਈ ਕਿਲੋਮੀਟਰ ਦੂਰੀ ਹੈਗੀ ਹੈ ਦੋਸਤੋ। ਨੌਸ਼ਹਿਰੇ ਪੰਨੂਆਂ ਤੋਂ ਜਦੋਂ ਆਪਾਂ ਬਿਲਕੁਲ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਤੋਂ ਪਿੰਡ ਢੋਟੀਆਂ ਆਉਣੇ ਆ ਤੇ ਰਸਤੇ ਵਿੱਚ ਢਾਈ ਕਿਲੋਮੀਟਰ ਬਾਹਰ ਹਵੇਲੀਆਂ ਹੈਗੀਆਂ ਨੇ। ਭਾਊ ਗਰਮੇ ਗੁਰਮੇਲ ਸਿੰਘ ਉਹਨਾਂ ਦੇ ਘਰ ਪਹੁੰਚੇ ਹਾਂ ਦੋਸਤੋ, ਵੀਰ ਗਗਨ ਉਹਨਾਂ ਦੇ ਕੋਲ। ਤੇ ਜਿੱਦਾਂ ਕਿ ਸਾਰੇ ਵੀਰ ਜਾਣਦੇ ਹੀ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਅਪਲੋਡ ਕੀਤੀਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਵੱਡੀ ਗਿਣਤੀ ਦੇ ਵਿੱਚ ਪਸ਼ੂ ਹੁੰਦੇ ਆ, ਕੋਈ ਅੱਠ ਸੱਤ ਨਗ ਜਿਹੜੇ ਆ ਹਰ ਇੱਕ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਣੇ ਆ ਇਸ ਘਰੋਂ। ਅੱਜ ਦੋਸਤੋ ਗੱਭਣ ਪਸ਼ੂਆਂ ਦੀ ਗਿਣਤੀ ਵਧੇਰੇ ਰਹੂਗੀ, ਦੋ ਨਗ ਸੂਏ ਸੁਬਾਏ ਨੇ, ਬਾਕੀ ਪਸ਼ੂ ਜਿੰਨੇ ਵੀ ਆਪਾਂ ਤੁਹਾਨੂੰ ਦਿਖਾਉਣੇ ਆ ਸਾਰੇ ਗੱਭਣ ਆ। ਤਿਆਰੀ ਤੇ ਆ, ਦਿਨ ਕਿੰਨੇ ਕਿੰਨੇ ਲੈ ਜਾਣਗੇ, ਹਜੇ ਸਮਾਂ ਕਿੰਨਾ ਕੁ ਬਾਕੀ ਇਹਨਾਂ ਪਸ਼ੂਆਂ ਦਾ ਸੂਣ ਦੇ ਵਿੱਚ, ਤੇ ਜਿਹੜੇ ਜਿਹੜੇ ਪਸ਼ੂ ਸੂਏ ਨੇ ਖਾਸ ਤੌਰ ਤੇ ਉਹਨਾਂ ਦੇ ਥੱਲੇ ਮਿਲਕ ਕਿੰਨਾ, ਕੀ ਰੇਟ ਮੁੱਲ ਰਹਿਣਗੇ, ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਉਸ ਖਾਸ ਪਸ਼ੂ ਦੀ ਮਿਲ ਸਕੇ ਜਿਹੜਾ ਕੋਈ ਖਾਸ ਪਸ਼ੂ ਕਿਸੇ ਖਰੀਦਦਾਰ ਵੀਰ ਨੇ ਖਰੀਦਣਾ। ਅੱਜ ਵੀਹ ਫਰਵਰੀ ਹੈ ਦੋਸਤੋ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦੇ ਸਾਢੇ ਕੁ ਪੰਜ ਵਜੇ ਦਾ ਸਮਾਂ ਹੈਗਾ। ਤੇ ਬਾਕੀ ਪਸ਼ੂ ਉਹੀ ਆਪਣੀ ਰਿਕੁਐਸਟ ਬੇਨਤੀ ਹਰ ਖਰੀਦਦਾਰ ਵੀਰਾਂ ਦੇ ਅੱਗੇ ਹੁੰਦੀ ਹੈ ਵੀ ਜਿਹੜਾ ਪਸ਼ੂ ਕੋਈ ਗੱਭਣ ਲੈ ਕੇ ਜਾਂਦਾ, ਚੌਂ ਥਣਾਂ ਦਾ ਤਿੱਪ ਕੇ ਆਪਣੀ ਤਸੱਲੀ ਜ਼ਰੂਰ ਯਕੀਨੀ ਬਣਾ ਲਿਆ ਕਰੋ, ਤੇ ਸੋਏ ਸੋਏ ਨਗਦੀ ਆ ਕੋਈ ਦੋ ਡੰਗ ਚੋ ਕੇ ਇੱਕ ਟਾਈਮ ਚੋ ਕੇ ਆਪਣੀ ਤਸੱਲੀ ਆ ਉਹ ਵੀ ਜ਼ਰੂਰ ਕਰ ਲਿਆ ਕਰੋ। ਤੇ ਬਾਕੀ ਜਿਹੜਾ ਕੋਈ ਵੀਰ ਆਨਲਾਈਨ ਸੌਦਾ ਕਰਦਾ, ਜੋ ਚੀਜ਼ ਦੱਸੀ ਜਾਊਗੀ ਉਹ ਪਰਫੈਕਟ ਹੋਊਗੀ, ਉਸ ਬਿਹਾਫ ਤੇ ਵੀ ਤੁਸੀਂ ਸੌਦਾ ਕਰ ਸਕਦੇ ਜੇ। ਆਓ ਲੈਂਦੇ ਆ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਵੀਰ ਗਗਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਜੀ?
ਬੜੇ ਵਧੀਆ ਵੀਰ ਗਗਨ, ਬੜੇ ਵਧੀਆ, ਕਾਇਮ ਸਿਹਤਾਂ?
ਹੋਰ ਸੁਣਾਓ? ਐ ਕਾਇਮ ਜੀ, ਕਾਇਮ ਪੂਰੀਆਂ।
ਠੀਕ ਹੈ ਜੀ। ਤੇ ਭਾਊ ਗੁਰਮੇਲ ਸਿੰਘ ਜੀ, ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ।
ਹੋਰ ਸਿਹਤਾਂ ਰਾਜੀ ਬਾਜੀ?
ਰਾਜੀ ਬਾਜੀ ਐ ਗਈ ਮੋਗਾ, ਤੁਹਾਡੀ ਕਿਰਪਾ ਵਾ।
ਚਲੋ ਚਲੋ ਸ਼ੁਕਰ ਆ ਮਾਲਕ ਦਾ ਜੀ, ਆ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਰੱਖੇ ਇਸੇ ਤਰ੍ਹਾਂ ਹੀ।
ਬਾਕੀ ਬਾਬੇ ਨਾਨਕ ਦੀ ਹੈ।
ਤੇ ਗਗਨ ਵੀਰੇ, ਅੱਜ ਆਪਣੇ ਭੈਣ ਭਰਾਵਾਂ ਨੂੰ ਇਹ ਦੱਸ ਦਈਏ ਕਿੰਨੇ ਪਸ਼ੂ ਆਪਣੇ ਕੋਲ ਟੋਟਲ ਨੇ
ਹਾਂਜੀ ਹਾਂਜੀ। ਸੰਧੂ ਸਾਹਿਬ, ਆਪਣੇ ਤੋਂ ਪੰਜ ਗਾਈ ਆ ਤੇ ਦੋ ਝੋਟੀਆਂ ਵਾ।
ਜੀ?
ਪਸ਼ੂ ਆਪਣੇ ਤੋਂ ਵੱਧ ਹੀ, ਪਰ ਤਿੰਨ ਹੁਣ ਸੇਲ ਹੋ ਗਏ ਆ ਆਉਣ ਤੋਂ ਪਹਿਲਾਂ ਤੁਹਾਡੇ ਤੋਂ ਘੰਟਾ ਗਾ। ਹਾਂਜੀ ਹਾਂਜੀ ਹਾਂਜੀ, ਦੋ ਗਾਈ ਸੇਲ ਹੋ ਗਈਆਂ, ਇੱਕ ਝੋਟੀ ਸੇਲ ਹੋ ਗਈ ਆ।
ਸੇਲ ਹੋ ਗਏ ਆ। ਠੀਕ ਹੈ ਜੀ। ਤੇ ਆ ਹੁਣ ਫਿਲਹਾਲ ਆਪਾਂ ਇਹ ਛੇ ਸੱਤ ਪਸ਼ੂ ਦਿਖਾਉਣੇ, ਛੇ ਸੱਤ।
ਹਾਂਜੀ। ਹੁਣ ਸੱਤ ਸੱਤਾਂ ਪਸ਼ੂਆਂ ਦੀ ਪਾਉਣੀ ਆ ਜੀ, ਉਹਦੇ ਵਿੱਚੋਂ ਦੋ ਸੂਏ ਆ, ਪੰਜ ਗੱਭਣ ਆ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਫਿਲਹਾਲ ਦੋਸਤੋ ਅੱਜ ਇਹ ਸੱਤ ਨਾਗ ਆਪਾਂ ਤੁਹਾਨੂੰ ਦਿਖਾਉਣੇ ਆ, ਦੋ ਮੱਝਾਂ ਤੁਹਾਨੂੰ ਵੇਖਣ ਦੇ ਵਿੱਚ ਨਜ਼ਰ ਆਉਣਗੀਆਂ, ਤੇ ਬਾਕੀ ਜਿਹੜੀਆਂ ਚਾਰ ਵਹਿੜਾਂ ਨੇ, ਠੀਕ ਹੈ, ਚਾਰ ਤੋਂ ਪੰਜ ਨਾਗ ਜਿਹੜੇ ਵਹਿੜਾਂ ਵਹਿੜਾਂ ਨੇ, ਠੀਕ ਹੈ, ਪੰਜ ਵਹਿੜਾਂ ਨੇ।
ਹਾਂਜੀ। ਪੰਜ ਪੰਜ ਵੈੜਾ ਪੰਜ।
ਇਹ ਡਿਟੇਲ ਸੱਤ ਪਸ਼ੂਆਂ ਦੀ ਡਿਟੇਲ ਆਪਾਂ ਤੁਹਾਨੂੰ ਦੇ ਦਿੰਦੇ ਹਾਂ। ਇੱਕ ਬੰਨੇ ਸ਼ੁਰੂਆਤ ਕਰਦੇ ਹਾਂ ਇਸ ਝੋਟੀ ਤੋਂ।
ਇਹ ਝੋਟੀ ਗੱਭਣ ਆ ਸੰਧੂ ਸਾਹਿਬ।
ਇਹ ਗੱਭਣ ਝੋਟੀ ਆ।
ਹਾਂਜੀ।
ਤੇ ਗਗਨ ਵੀਰੇ ਕੀ ਸੂਆ ਸੂਆ ਤੀਜਾ ਕਿ ਦੂਜਾ?
ਸੰਧੂ ਸਾਹਿਬ, ਸੂਆ ਦਾ ਗਰੰਟੀ ਨਾਲ ਦੂਜਾ ਹੀ ਹੋਊਗਾ, ਕੋਈ ਤੀਜਾ ਮੰਨ ਕੇ ਵੀ ਸੌਦਾ ਕਰ ਲੇ।
ਓਕੇ, ਠੀਕ ਹੈ ਜੀ,
ਹਾਂਜੀ। ਦਿਨ ਝੋਟੀ ਛੇ ਜਾਂ ਸੱਤ ਖੜੂਗੀ।
ਓਕੇ, ਚਲੋ
ਹਾਂਜੀ। ਪਤਾ ਕੀ ਆਈ ਆ, ਪੈਂਡੇ ਪੂੰਡੇ ਦੀ ਭੱਜੀ ਆ ਝੋਟੀ, ਬਹੁਤ ਜ਼ਿਆਦੀ ਚੰਗੀ ਆ।
ਹੂੰ ਹੂੰ
ਦੁੱਧ ਵੀ ਝੋਟੀ ਜ਼ਿਆਦਾ ਨਹੀਂ, ਚੌਦਾਂ ਪੰਦਰਾਂ ਚੌਦਾਂ ਪੰਦਰਾਂ ਕਿਲੋ ਨਾਪ ਦੂਗੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਪੰਜ ਸੱਤ ਦਿਨ ਹਜੇ ਕੱਢਦੀ ਆ, ਤੇ ਚਾਹੇ ਕੋਈ ਵੀਰ ਦੂਜਾ ਚਾਹੇ ਤੀਜਾ ਸੂਆ ਤੁਸੀਂ ਮੰਨ ਕੇ ਐਸਟੀਮੇਟ ਆਈਡੀਆ ਨਾਲ ਖਰੀਦ ਲਿਓ। ਬਾਕੀ ਫੇਸ ਕੁਆਲਿਟੀ ਆਪਾਂ ਤੁਹਾਨੂੰ ਬਿਲਕੁਲ ਨੇੜਿਓਂ ਦਿਖਾ ਦਿੰਦੇ ਆ ਤਾਂ ਜੋ ਬਿਲਕੁਲ ਸੌਦਾ ਕਰਨਾ ਸੌਖਾ ਰਹੇ, ਠੀਕ ਆ। ਸਿੰਗਾਂ ਸੁੰਗਾਂ ਦੀ ਪੂਰੀ ਗੁਲਾਈ ਆ ਤੇ ਜਿਵੇਂ ਆਪਾਂ ਮਧਰੀ ਡੌਲੀ ਦੇ ਪਸ਼ੂ ਦੇਖਦੇ ਆ, ਵਜਨ ਲੋਡ ਪੂਰਾ, ਰਾਜੀ ਆ ਪੂਰੀ, ਵਜਨ ਪੂਰਾ।
ਬਸ ਪੁੱਤ। ਸੰਧੂ ਸਾਹਿਬ ਆ ਗਏ ਨਾ, ਹਲੇ ਝੋਟੀ ਨੇ ਪੱਠਾ ਨਹੀਂ ਖਾਦਾ, ਪੈਂਡੇ ਦੀ ਆਈ ਆ, ਇੱਕ ਆ ਝਾਂਜਰਾਂ ਤੋਂ ਡਰਦੀ ਬੜੀ ਆ।
ਹਾਂਜੀ ਹਾਂਜੀ,
ਬਸ ਪੁੱਤ।
ਆ ਲਓ ਜੀ। ਪੰਜਾਂ ਸੱਤਾਂ ਦਿਨਾਂ ਦੇ ਵਿੱਚ ਦੋਸਤੋ ਪੂਰਾ ਲੇਵਾ ਬਣਾ ਕੇ ਤਿਆਰ ਕਰੂਗਾ ਕਰਮਾਂ ਵਾਲੀ।
ਹਾਂਜੀ ਹਾਂਜੀ ਹਾਂਜੀ
ਹਜੇ ਪੰਜ ਪੰਜ ਤੋਂ ਸੱਤ ਕੁ ਦਿਨ ਆਈਡੀਆ ਮੰਨ ਕੇ ਕੋਈ ਭਰਾ ਸੌਦਾ ਕਰ ਲੇ। ਤੇ ਬਾਕੀ ਪਹਿਲਾਂ ਆਪਾਂ ਜ਼ਿਕਰ ਤੁਹਾਨੂੰ ਕਰ ਦਿੱਤਾ, ਜਿੰਨੀ ਵੀ ਕਰਮਾਂ ਵਾਲੀ ਵਜਨ ਵਜੂਦ ਵਾਲੀ ਆ। ਆ ਲਓ, ਠੀਕ ਆ। ਤੇ ਗਗਨ ਭਾਈ, ਪੰਜ ਸੱਤ ਦਿਨ ਲੈ ਜਾਊਗੀ, ਕੀ ਮੁੱਲ ਵਾਲੀ ਰਹੂਗਾ?
ਹਾਂਜੀ ਹਾਂਜੀ ਹਾਂਜੀ। ਮੁੱਲ ਸੰਧੂ ਸਾਹਿਬ ਭਾਵੇਂ ਨੱਬੇ ਕਰ ਲਈਏ, ਹਾਂ ਨਾ ਪਚਾਸੀ ਦੀ ਹੋ ਜੂਗੀ।
ਹਾਂ ਹਾਂ ਨਾ ਪਚਾਸੀ ਦੀ, ਠੀਕ ਹੈ ਜੀ।
ਹਾਂਜੀ,
ਤੇ ਵਿੱਚੋਂ ਕੋਈ ਮਾਨਤਾਨ?
ਇੱਕ ਹਜ਼ਾਰ ਕਰ ਦਾਂਗੇ ਚੁਰਾਸੀ ਦੀ।
ਅੱਛਾ ਜੀ, ਚੁਰਾਸੀ ਦੀ, ਠੀਕ ਆ ਜੀ।
ਹਾਂ ਨਾ ਹੀ ਬਸ ਜੈਸ ਨੋ ਹੀ।
ਲਓ ਦੋਸਤੋ, ਬਹੁਤ ਸੋਹਣੀ ਮੱਝ ਆ, ਠੀਕ ਆ ਜੀ, ਭਾਰੀ ਆ, ਵਜਨ ਲੋਡ ਪੂਰਾ, ਬਾਕੀ ਪਸੰਦ ਆਊਗੀ ਤੁਹਾਨੂੰ। ਤੇ ਬਾਕੀ ਸਰੀਰਕ ਢਾਂਚਾ ਵੀ ਬਹੁਤ ਸੋਹਣਾ ਹੈ, ਠੀਕ ਆ ਜੀ। ਤੇ ਦੁੱਧ ਵਾਲੀ ਮੱਝ ਆਪਾਂ ਕਹਿ ਦਈਏ ਵੀ ਦੁੱਧ ਵਾਲੀ ਮੱਝ ਆ, ਸੋ ਜ਼ਰੂਰ ਤੁਸੀਂ ਹੱਥ ਪਾ ਲਿਓ।
ਸੰਧੂ ਸਾਹਿਬ ਚੌਦਾਂ ਪੰਦਰਾਂ ਕਿਲੋ ਦੁੱਧ ਕੱਟੀ ਪਾ ਦੂਗੀ ਭਾਂਡੇ 'ਚ, ਜਿੱਡੀ ਪਤਾ ਕੀ ਵਜਨ ਲੋਡ ਬਹੁਤ ਜ਼ਿਆਦਾ ਵਾ, ਪਲੀ ਪਲਾਤੀ ਬੜੀ ਆ।
ਪਚਾਸੀ। ਹਾਂ ਹਾਂ, ਬਾਕੀ ਲੇਵਾ ਤਾਂ ਹਜੇ ਕਮਾਲ ਤਾਂ ਕਰਨੀ ਆ, ਹਜੇ ਪੰਜ ਸੱਤ ਦਿਨ ਲੈ ਜਾਊਗੀ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਅੱਗੇ ਗਗਨਵੀਰ ਆ ਗਈ ਆਪਣੇ ਕੋਲ ਸੈਕਿੰਡ ਨੰਬਰ ਤੇ ਆ ਝੋਟੀ।
ਇਹ ਸੰਧੂ ਸਾਹਿਬ ਕੱਲ ਸਵੇਰ ਦੀ ਝੋਟੀ ਸੂਈ ਆ।
ਓਕੇ ਜੀ।
ਹਾਂਜੀ, ਇਹ ਹੁਣ ਨਾ ਆਪਾਂ ਇਹਦੀ ਇੱਕ ਹਿਸਾਬ ਦੀ ਸਮਝ ਲਓ ਵੀ ਚੋਈ ਦੀ ਵੀਡੀਓ ਪਾਉਂਦੇ ਆ।
ਅੱਛਾ ਅੱਛਾ,
ਹਾਂਜੀ, ਇਹ ਨਾ ਦੋ ਕੁ ਵਜੇ ਬੰਦੇ ਨਾਲ ਸੌਦਾ ਹੋ ਗਿਆ ਸੀ ਤੇ ਉਦੋਂ ਸਾਫ਼ ਕੀਤੀ।
ਹਾਂ ਹਾਂ
ਹੁਣ ਜਿੰਨੀ ਕੁ ਦੋ ਵਜੇ ਤੋਂ ਬਾਅਦ ਬਣੀ ਆ ਨਾ, ਓਨੀ ਕੁ ਮਤਲਬ ਜਿੰਨੀ ਇਹਨੇ ਤਿਆਰੀ ਆਪਦੀ ਕੀਤੀ ਆ।
ਹਾਂਜੀ, ਠੀਕ ਹੈ ਜੀ।
ਹਾਂਜੀ, ਇਹ ਇੱਕ ਨਹੀਂ ਪਰਸੋਂ ਪਰਸੋਂ ਸ਼ਾਮ ਦੀ ਸੂਈ ਆ।
ਮਤਲਬ ਇਹ ਸੂਈ ਅੱਜ ਹੀ ਸੀ, ਪਰਸੋਂ ਦੀ ਆ?
ਹਾਂ, ਚੋਣ ਚਾਣ ਬਹੁਤ ਜ਼ਿਆਦਾ ਚੰਗੀ ਆ।
ਉਹ ਦੋਸਤੋ ਪਰਸੋਂ ਦੀ ਸੂਈ ਆ ਤੇ ਸੂਆ ਦੂਜਾ ਦੱਸ ਰਿਹਾ ਜੀ।
ਦੂਜਾ ਜੀ ਦੂਜਾ।
ਲਓ ਜੀ, ਦੂਜਾ ਸੂਆ।
ਬਾਕੀ ਦਾਗ ਦੂਗ ਸਾਰੇ ਹੈਗੇ ਚੱਡੇ ਤੇ ਨੀਲੀ ਵਾਲੇ ਕਰਮਾਲੀ ਦੇ ਸੰਧੂ ਸਾਹਿਬ।
ਹਾਂ,
ਬਾਕੀ ਸੀਲੀਆਂ ਦੀਆਂ ਇੰਨੀਆਂ ਨਾ, ਭਾਵੇਂ ਇੱਕ ਘੰਟਾ ਮੂੰਹ 'ਚ ਹੱਥ ਪਾ ਕੇ ਤੇ ਬੈਠੇ ਰਹੋ, ਇਹ ਨਹੀਂ ਆ ਵੀ ਕੋਈ ਕਰਮਾਲੀ ਜਾਊ ਕੇ ਪਾਸੇ।
ਮੂੰਹ ਮਾ ਵੀ ਪੂਰਾ ਫੜਾਉਂਦੀ ਹੈ।
ਮੈਂ ਨਾ ਬਹੁਤ ਜ਼ਿਆਦੀ ਸੀਲ ਆ।
ਲਓ ਜੀ। ਅੱਛਾ, ਤੇ ਗਗਨ ਵੀਰ ਕੀ ਮਗਰ ਬੱਚਾ ਕੀ ਆ ਗਿਆ ਤੇ?
ਬੱਚਾ ਤੇ ਮਗਰ ਸੰਧੂ ਸਾਹਿਬ ਕੱਟਾ ਵਾ।
ਕੱਟਾ ਆ ਗਿਆ ਜੀ।
ਹਾਂਜੀ,
ਲਓ ਜੀ, ਮੇਲ ਕਾਫ ਨੂੰ ਜਨਮ ਦਿੱਤਾ, ਅੱਜ ਤੀਜੇ ਦਿਨ ਦੇ ਵਿੱਚ ਆ ਤੇ ਹੁਣ ਬੌਲੇ ਤੇ ਤਕਰੀਬਨ ਚੱਲਣ ਡਈ ਹੋਣੀ ਆ। ਬਾਕੀ ਬੌਲਾ ਵੀ ਆਪਾਂ ਪੁੱਛ ਲਾਂਗੇ। ਤੇ ਕੱਦ ਕਾਠ ਵੈਸੇ ਸੂਸਵਾ ਦੇ ਵਿੱਚ ਆ ਪਸ਼ੂ ਦੋਸਤੋ, ਇੱਕ ਵਾਰੀ ਤੁਹਾਨੂੰ ਸਾਰੇ ਵੀਰਾਂ ਨੂੰ ਪਤਾ ਹੀ ਹੈ ਵੀ ਸੂਣ ਤੋਂ ਬਾਅਦ ਕੋਈ ਪੰਜਾਂ ਸੱਤਾਂ ਦਸਾਂ ਦਿਨਾਂ ਤੱਕ ਰਿਕਵਰੀ ਹੁੰਦੀ ਹੈ।
ਬਹੁਤ ਜ਼ਿਆਦੀ ਸੰਧੂ ਸਾਹਿਬ ਚੰਗੀ ਆ ਝੋਟੀ। ਪਤਾ ਕਿ ਝੋਟੀ ਹੁਣ ਚੋਈ ਗਈ ਤਾਂ ਕਰਕੇ ਬੇਰੋਬੀ ਹੋਈ ਆ, ਫਿਰ ਚਵਾ ਚੂ ਬਹੁਤ ਵਧੀਆ ਲੱਗਾ।
ਹਾਂਜੀ ਹਾਂਜੀ। ਵੀ ਚਵਾਈ ਵੀ ਤੁਸੀਂ ਦੱਸਣ ਦਾ ਵੀ ਦੋ ਕੁ ਵਜੇ ਕੀਤੀ ਦੁਪਹਿਰੇ।
ਦੋ ਕੁ ਵਜੇ ਦੋ ਕੁ ਵਜੇ ਕੀਤੀ ਆ।
ਠੀਕ ਹੈ ਜੀ।
ਹਾਂਜੀ
ਲਓ ਜੀ, ਤੇ ਹੁਣ ਬੌਲਾ ਕਿੰਨਾ ਕੁ ਮਨ ਹੈਗਾ ਥੱਲੇ ਦੇ ਵੀਰ?
ਸੰਧੂ ਸਾਹਿਬ ਹੁਣ ਬੋਲਾ ਆ ਟਾਈਮ ਅੱਠ ਕਿਲੋ ਹੋਊਗਾ।
ਅੱਠ ਕਿਲੋ।
ਹਾਂਜੀ, ਜੇ ਤਾਂ ਆਪਣੇ ਤੋਂ ਰਹਿ ਗਈ ਦੋ ਚਾਰ ਦਿਨ, ਫਿਰ ਦੁੱਧ ਆਪਾਂ ਤੇਰਾਂ ਚੌਦਾਂ ਕਿਲੋ ਹੀ ਬਣਾ ਦਾਂਗੇ ਥੱਲਿਓਂ।
ਆਹ ਵੈਸੇ ਚੋਣ ਚਾਣਾ ਸਾਫ ਸੁਥਰੀ।
ਬਹੁਤ ਜ਼ਿਆਦੀ ਪੋਲੀ ਰੂ ਵਰਗੀ ਹੋਊ, ਕੋਈ ਪੂਰ ਛੱਟਾ ਨਹੀਂ ਹੋਊਗਾ।
ਠੀਕ ਹੈ ਜੀ।
ਬਾਕੀ ਚੱਡੇ ਤੇ ਸਾਰੇ ਪਾਸੇ ਦਾਗ ਹੋਣਗੇ ਕਰਮ ਵਾਲੀ ਦੇ।
ਲਓ ਜੀ, ਬਾਕੀ ਚੋਣ ਦੋਸਤੋ ਬਿਲਕੁਲ ਸਾਫ ਸੁਥਰੀ ਆ, ਜਿੱਦਾਂ ਮਰਜ਼ੀ ਤੁਸੀਂ ਵੇਖੋ, ਬਹੁਤ ਵਧੀਆ ਥਣ, ਮੁੱਠੀ ਥਣ, ਬਹੁਤ ਸੋਹਣਾ ਨੋਕ ਵਾਲਾ,
ਸਿਰ ਦੀ ਬੜੀ ਸੋਹਣੀ ਆ ਕੱਟੀ, ਜਾਤ ਪਾਤ ਵਾਲੀ ਆ ਸੰਧੂ ਸਾਹਿਬ।
ਠੀਕ ਹੈ ਜੀ।
ਤੇ ਗਗਨ ਵੀਰੇ ਕੀ ਕਰਦੇ ਆ ਮੰਗ ਇਹਦੀ?
ਮੰਗ ਸੰਧੂ ਸਾਹਿਬ ਮੁੱਲ ਵੀ ਇਹਦਾ ਭਾਵੇਂ ਛਿਆਸੀ ਕਰ ਲਈਏ, ਇਹ ਵੀ ਹਾਂ ਨਾ ਚੁਰਾਸੀ ਦੀ ਹੋਊਗੀ।
ਹਾਂ ਹਾਂ ਚੁਰਾਸੀ ਦੀ।
ਹਾਂ,
ਠੀਕ ਹੈ ਜੀ। ਲਓ ਦੋਸਤੋ ਡਿਮਾਂਡ 'ਚ ਕੁਛ ਵੀ ਆ, ਪਰ ਚੁਰਾਸੀ ਹਜ਼ਾਰ ਦੀ ਇਹ ਹਾਂ ਨਾ ਹੋਊਗੀ। ਝੋਟੀ ਆ ਪਰ ਨਵੀਂ ਆ, ਠੀਕ ਆ ਜੀ, ਵਾਧੇ ਬੰਦੀ ਆ।
ਬਾਕੀ ਸੰਧੂ ਸਾਹਿਬ ਕੋਈ ਨਹੀਂ, ਕੋਈ ਵੀਰ ਭਰਾ ਆਊ ਛੋਟ ਛੜਾਈਆ ਕਰ ਦਾਂਗੇ।
ਇਹ ਪੂਰੀਆਂ ਕਸਰਾਂ ਕੁਸਰਾਂ ਕੱਢ ਦਿਆ ਦਿਆ ਕਰੋ, ਕਿਉਂਕਿ ਦੂਰ ਨੇੜੇ ਸਫ਼ਰ ਸੁਫਰ ਬਹੁਤ ਜ਼ਿਆਦਾ ਪੈ ਜਾਂਦੇ ਕਈ ਵਾਰ ਆ, ਕਿ ਦੂਰੋਂ ਨੇੜਿਓਂ ਕਈ ਉੱਠ ਕੇ ਆਉਂਦੇ ਆ ਬਾਅਦ ਵਿੱਚ।
ਮੈਂ ਨਾ ਕੱਢ ਦਾਂਗੇ, ਕੱਢ ਦਾਂਗੇ ਸੰਧੂ ਸਾਹਿਬ, ਐ ਪੂਰੇ ਵੱਟ ਕੱਢ ਕੇ ਦੇਵਾਂਗੇ ਮੈਂ ਨਾ। ਬਸ ਬਸ ਮੈਂ ਨਾ ਜਿੱਥੋਂ ਮਰਜ਼ੀ ਕੋਈ ਵੀਰ ਭਰਾ ਆਵੇ, ਕੋਈ ਗੱਲ ਨਹੀਂ, ਮਾਣ ਖੁੱਲੇ ਹੋਣਗੇ।
ਬਿਲਕੁਲ ਜੀ।
ਹਾਂਜੀ।
ਅੱਛਾ ਆ ਜਾਈਏ ਗਗਨ ਵੀਰ ਇੱਧਰ ਆ।
ਇਹ ਸੰਧੂ ਸਾਹਿਬ ਇਹਨੂੰ ਅੱਜ ਚੌਥਾ ਦਿਨ ਹੋ ਗਿਆ ਵੈੜ ਨੂੰ ਸੂਈ ਨੂੰ, ਮਗਰ ਇਹਦੇ ਵੱਛੀ ਆ।
ਠੀਕ ਹੈ ਜੀ। ਅੱਛਾ ਜੀ।
ਹਾਂਜੀ।
ਤੇ ਸੂਆ ਇਹ ਕਿੰਨਵਾਂ ਜੀ?
ਸੂਆ ਇਹਦਾ ਭਾਵੇਂ ਕੋਈ ਦੂਜਾ ਮੰਨ ਲੇ, ਤੀਜਾ ਮੰਨ ਲੇ, ਹੁਣ ਇਹਦੇ ਥੱਲੇ ਰੈਡੀ ਦੁੱਧ ਜਿਹੜਾ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਹੋਊਗਾ ਨਾ, ਜਿਹੜਾ ਆਪਾਂ ਚਵਾ ਦੇਣਾ।
ਠੀਕ ਹੈ ਜੀ। ਠੀਕ ਹੈ ਜੀ। ਹਾਂ
ਵਿਖਾਵਾ ਭਾਵੇਂ ਸਤਾਰਾਂ ਦਾ ਕਰਦੇ, ਅਠਾਰਾਂ ਦਾ ਵੀ ਕਰਦੇ।
ਠੀਕ ਹੈ ਜੀ।
ਹਾਂ, ਜਿਹੜਾ ਆਪਾਂ ਲੀਟਰ ਨਾਲ ਦੁੱਧ ਬਣਾਉਣਾ ਉਹ ਆ।
ਅੱਛਾ, ਮਗਰ ਬੱਚਾ ਇਹਦੇ ਬੱਚਾ ਬੱਚੀ ਹੈ।
ਹਾਂ, ਮਗਰ ਆਵੇ ਵੱਛੀ ਆ ਨਾੜੂ ਨਾਲ ਬੱਚੇ ਦੇ।
ਲਓ ਜੀ, ਮਗਰ ਬੱਚੀ ਹੈ ਦੋਸਤੋ, ਠੀਕ ਹੈ, ਨਾੜੂ ਬਿਲਕੁਲ ਬੱਚੇ ਦੇ ਨਾਲ ਆ।
ਇਹ ਨਾ ਕਾਹਲੀ ਬਾਹਲੀ ਜ਼ਿਆਦੀ ਪੈਂਦੀ ਆ, ਇੱਕ ਆ ਵਧੇਰਾ ਕਰਦੀ, ਇੱਕ ਝਾਂਜਰਾਂ ਤੋਂ ਡਰਦੀ ਆ।
ਇਹ ਬੱਚਿਆਂ ਤੋਂ ਥੋੜਾ ਵਧੇਰੇ ਕਰਦੇ ਆ ਨਾ। ਹਾਂ ਹਾਂ।
ਹਾਂਜੀ।
ਬਾਕੀ ਦੋਸਤੋ ਕਲਰ ਦੀ ਜੇਕਰ ਗੱਲ ਕਰ ਲਈਏ, ਜਿੱਦਾਂ ਆਪਾਂ ਨਾਰਮਲੀ ਇੱਕ ਆਇਰ ਸ਼ੇਅਰ ਦੇ ਵਿੱਚ ਕਲਰ ਦੇਖਦੇ ਹਾਂ, ਆਇਰ ਸ਼ੇਅਰ ਦਾ ਕਲਰ ਦੇਖਦੇ ਹਾਂ, ਰੰਗ ਉਸ ਤਰ੍ਹਾਂ ਦਾ ਹੈਗਾ। ਦੂਜਾ ਸੂਆ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ। ਤੇ ਗਗਨ ਤੀਜਾ ਕਿ ਦਿਨ ਅੱਜ ਕਿ ਚੌਥਾ ਦਿਨ?
ਅੱਜ ਇਹਨੂੰ ਚੌਥਾ ਦਿਨ ਹੋ ਗਿਆ ਜੀ
ਅੱਛਾ, ਤੇ ਗਗਨ ਵੀਰੇ ਦੱਸਿਆ ਵੀ ਤਿੰਨ ਚੌਂ ਦਿਨਾਂ ਦੀ ਸੂਈ ਹੈ।
ਸੰਧੂ ਸਾਹਿਬ, ਅੱਜ ਇਹਨੂੰ ਤੀਜਾ ਚੌਥਾ ਦਿਨ ਹੋ ਗਿਆ ਸੂਈ ਨੂੰ, ਬੱਚੇ ਦੇ ਨਾੜੂ ਨਾਲ ਆ।
ਹਾਂ,
ਹੁਣ ਐ ਟਾਈਮ ਜਿਹੜਾ ਆਪਾਂ ਚੋਲਣਾ ਸੋਲਾਂ ਕਿਲੋ ਦੁੱਧ ਹੋਊਗਾ।
ਸੋਲਾਂ ਕਿਲੋ।
ਹਾਂ, ਵੱਛੀ ਮਗਰ।
ਠੀਕ ਹੈ ਜੀ। ਮਗਰ ਵੀ ਵੱਛੀ ਆ। ਲਓ ਦੋਸਤੋ ਮਗਰ ਵੀ ਵੱਛੀ ਆ, ਠੀਕ ਆ। ਤੇ ਸੋਲਾਂ ਕਿਲੋ ਇਸ ਵਕਤ ਜਿਹੜਾ ਕਿਸੇ ਵੀਰ ਨੇ ਚੋ ਕੇ ਤਸੱਲੀ ਕਰ ਲੈਣੀ, ਉਹ ਸੋਲਾਂ ਕਿਲੋ ਇਸ ਵਕਤ। ਬਾਕੀ ਥਣ ਥੁਣ ਇੱਕ ਵਾਰੀ ਤੁਹਾਨੂੰ ਬਿਲਕੁਲ ਆਪਾਂ ਨੇੜੇ ਤੋਂ ਦਿਖਾਉਣ ਡਏ ਆ। ਮੁੱਠੀ ਥਣ ਆ, ਹੱਥੀ ਚਵਾਈ ਵਾਲਾ ਥਣ ਲੱਗਾ, ਮੋਟੇ ਥਣ ਨੇ ਬਿਲਕੁਲ, ਚੌਂ ਨੁਕਰਾਂ ਤੇ ਉਸੇ ਤਰ੍ਹਾਂ ਤੁਸੀਂ ਵੇਖ ਸਕਦੇ ਜੇ, ਠੀਕ ਆ। ਲੇਵਾ ਬਿਲਕੁਲ ਹੁਣ ਜਿੱਦਾਂ ਕਿ ਸ਼ਾਮ ਦਾ ਚਵਾਈ ਦਾ ਸਮਾਂ, ਲੇਵਾ ਭਰਿਆ ਖੜਾ ਹੁਣ ਕਰਮ ਵਾਲੀ ਦਾ। ਬਾਕੀ ਜਿੱਦਾਂ ਮਰਜ਼ੀ ਕੋਈ ਆਣ ਕੇ ਵੀਰ ਇੱਥੇ ਆਪਦੀ ਤਸੱਲੀ ਕਰ ਲੇ, ਦੋ ਟਾਈਮ ਦੋ ਡੰਗ ਚੋ ਕੇ ਤਸੱਲੀ ਕਰ ਲਿਓ, ਠੀਕ ਆ।
ਟਿਊਸ਼ਨ ਦਾ ਟਾਈਮ ਜਵਾਕਾਂ ਦਾ।
ਤੇ ਗਗਨ ਕੀ ਮੁੱਲ ਰਹਿੰਦਾ ਵੀਰ ਇਹਦਾ ਲੈਣ ਦੇਣ?
ਸੰਧੂ ਹਾਂ ਨਾ ਹੀ ਪੰਤਾਲੀ ਦੀ ਹੋਣੀ ਏ।
ਪੰਤਾਲੀ ਦੀ।
ਹਾਂ, ਕਿਰਾਇਆ ਕੁਰਾਇਆ ਛੱਡ ਦਾਂਗੇ ਚਲੋ ਦੋ ਚਾਰ ਸੌ।
ਠੀਕ ਆ ਵੀਰ। ਚਲੋ ਲਓ ਦੋਸਤੋ, ਹਾਂ ਨਾ ਜਿਹੜੀ ਪੰਤਾਲੀ ਹਜ਼ਾਰ ਦੀ ਆ, ਵਿੱਚੋਂ ਛੋਟ ਛਾਪਾ ਜਿਹੜਾ ਕੋਈ ਦੋ ਚਾਰ ਸੌ ਇੱਧਰ ਉੱਧਰ ਹੋ ਜਾਊਗਾ ਕਿਸੇ ਵੀਰ ਦਾ ਆਇਆਂ ਦਾ।
ਹਾਂਜੀ ਹਾਂਜੀ।
ਇਸ ਤੋਂ ਬਾਅਦ ਅਗਲੀ ਆ ਗਈ ਆਪਣੇ ਕੋਲ ਆ ਬੈੜ।
ਸੰਧੂ ਸਾਹਿਬ ਇਹ ਜਰਸੀ ਦਾ ਕ੍ਰਾਸ ਆ, ਬਹੁਤ ਜ਼ਿਆਦਾ ਠੰਡੀ ਸੀਲ ਆ ਵੱਛੀ।
ਲਓ ਜੀ, ਜਰਸੀ, ਜਰਸੀ ਕ੍ਰੋਸ ਅੰਗ ਦੇ ਵਿੱਚ।
ਹਾਂ, ਭਾਵੇਂ ਜਿੱਦਾਂ ਮਰਜੀ ਥੱਲੇ ਹੱਥ ਤੱਕ ਲਾਈ ਜਾਓ ਕਰਮ ਵਾਲੀ ਦੇ।
ਹੂੰ ਇਹ ਗੱਭਣਾ ਤੇ ਸੂਆ ਦੂਜਾ ਹੀ ਹੈ ਸੂੰਦੀ।
ਦੂਜਾ ਜੀ ਦੂਜਾ ਗੱਬਣਾ ਲੈ ਜਾਣਾ, ਹਫਤਾ ਲੈ ਜਾਣਾ ਸੰਧੂ ਸਾਹਿਬ ਇਹਨੇ।
ਅੱਛਾ, ਦਿਨ ਲੈ ਜੂਗਾ ਵੀ ਹਫਤਾ ਖੰਡ। ਲਓ ਜੀ, ਲਓ ਦੋਸਤੋ ਵੈਸੇ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ ਜੀ। ਪੱਖ ਤੁਸੀਂ ਵੇਖ ਸਕਦੇ ਜਰਸੀ ਦੇ ਐਚ ਐਫ ਦਾ ਕਿਤੇ ਨਾ ਕਿਤੇ ਕ੍ਰੋਸ ਅੰਗ ਹੈਗਾ।
ਆਇਆ ਪੁੱਤ।
ਇੱਕ ਹਫਤਾ ਸਮਾਂ ਹਜੇ ਲੈ ਜੂਗੀ ਕਰਮਾਂ ਵਾਲੀ। ਬਾਕੀ ਲਾਇਆ ਕਾਫੀ ਪਿਆ, ਕੋਈ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਪੂਰੀ ਤਿਆਰੀ ਹੋਊਗੀ ਇਸ ਵੈੜ ਦੀ। ਤੇ ਦੂਜਾ ਸੂਆ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਆਹ ਲਓ ਜੀ,
ਸੰਧੂ ਸਾਹਿਬ ਭਾਵੇਂ ਇਦਾਂ ਹੀ ਵੱਛੀ ਦੇ ਥੱਲੇ ਬੈਠੇ ਰਹੋ, ਐਡੀ ਸੀਲ ਆ।
ਆ ਲਓ ਜੀ,
ਹਾਂ,
ਠੀਕ ਹੈ ਜੀ। ਸੀਲ ਸਲਾਗਾ ਪੂਰੀ, ਹਾਂ, ਠੰਡੀ ਧੀਰੀ ਆ ਕਰਮ ਵਾਲੀ।
ਬਹੁਤ ਜ਼ਿਆਦੀ ਸੀਲ ਸਲਾਗ ਸੰਧੂ ਸਾਹਿਬ। ਹਾਂਜੀ
ਬਾਕੀ ਹਵਾਨਾ ਲੇਵਾ ਦੋਸਤੋ ਬਣਾਈ ਜਾਂਦੀ ਪਈ ਆ, ਤਕਰੀਬਨ ਕੋਈ ਪੰਜ ਸੱਤ ਪੰਜ ਸੱਤ ਦਿਨ ਹਜੇ ਕੱਢਦੀ ਆ। ਬਾਕੀ ਥਣ ਤੁਹਾਨੂੰ ਇੱਕ ਵਾਰੀ ਫੇਰ ਥੋੜਾ ਨੇੜੇ ਤੋਂ ਦਿਖਾ ਦਈਏ ਤਾਂ ਜੋ ਕੋਈ ਵੀਰ ਦੂਰ ਨੇੜੇ ਬਹਿ ਕੇ ਕਿਸੇ ਵੀਰ ਨੇ ਸੌਦਾ ਕਰਨਾ ਈਜ਼ੀ ਸੌਖਾ ਰਹੇ ਤੁਹਾਡੇ ਲਈ। ਆਹ ਲਓ ਜੀ, ਹੱਥੀ ਚਵਾਈ ਲਾ ਥਣ। ਤੇ ਗਗਨ ਵੀਰ ਗੱਭਣ ਇਹ ਵੈੜ ਆ, ਕੀ ਮੰਗ ਕਰਦੇ, ਕਿੱਥੋਂ ਤੱਕ ਬੇਲ ਹੈ?
ਸੰਧੂ ਸਾਹਿਬ ਪਤਾ ਕੀ ਆ, ਪਹਿਲੀ ਮੇਨ ਗੱਲ ਇਹ ਆ, ਆਪਾਂ ਪਹਿਲਾਂ ਹੀ ਰੇਟ ਬਿਲਕੁਲ ਜੈਨੂ ਜੇ ਪਾਉਂਦੇ ਆ, ਠੀਕ ਆ ਨਾ?
ਆ ਸਹੀ ਹੈ। ਹਾਂ ਹਾਂ
ਆਪਾਂ ਰੇਟ ਪਹਿਲਾਂ ਕਿਉਂ ਜੈਨੂ ਪਾਉਣੇ, ਫਿਰ ਵੀਰ ਆ ਕੇ ਤੋੜ ਤੜਾਈ ਕਰਨ, ਉਹ ਫਿਰ ਕੰਮ ਚੰਗਾ ਜਾਣੀ ਆ।
ਬਿਲਕੁਲ ਜੀ ਬਿਲਕੁਲ।
ਮੁੱਲ ਪੰਤਾਲੀ, ਹਾਂ ਨਾ ਚੁਤਾਲੀ ਦੀ।
ਨਾ ਹਾਂ ਨਾ ਚੁਤਾਲੀ ਦੀ।
ਹਾਂ, ਪਤਾ ਕੀ ਮੁੜ ਕੇ ਆ ਕੇ ਕੋਈ ਚਾਲੀ ਆ ਕੇ ਫਿਰ ਤੁਹਾਨੂੰ ਪਤਾ ਰੇਟ ਤੇ ਅੱਗੇ ਹੀ ਆਪਾਂ ਉਨੇ ਕੁ ਪਾਈਦੇ ਆ।
ਠੀਕ ਹੈ ਜੀ, ਬਿਲਕੁਲ ਜੀ।
ਹਾਂ, ਫਰਕ ਜ਼ਿਆਦਾ ਨਾ ਹੋਵੇ।
ਉਹ ਵੀ ਜ਼ਿਆਦਾ ਫਰਕ ਨਾ ਹੋਵੇ ਤੇ ਫਿਰ ਤਾਂ ਉੱਥੇ ਇੱਕ ਹੋ ਜਾਣਾ ਚਾਹੀਦਾ ਸੌਦਾ।
ਹਾਂਜੀ ਹਾਂਜੀ,
ਤੇ ਦੋਸਤੋ ਬਾਕੀ ਆਪ ਸਾਰੇ ਵੀਰ ਸਿਆਣੇ ਆ, ਤੁਸੀਂ ਆਪਦਾ ਬਾਜ਼ਾਰ ਵੇਖ ਕੇ ਜਿਵੇਂ ਮਰਜ਼ੀ ਸੌਦਾ ਕਰ ਲਿਓ।
ਵੱਛੀ ਬਾਹਲੀ ਜ਼ਿਆਦੀ ਚੰਗੀ ਆ।
ਪੰਤਾਲੀ ਤੇ ਪੰਤਾਲੀ ਚ ਥੋੜਾ ਬਹੁਤਾ ਮਾਨਤਾਨ ਚੁਤਾਲੀ ਦੀ ਹੁੰਦੀ ਆ।
ਇੱਕ ਹਜ਼ਾਰ ਮਾਨਤਾਨ ਹੋਣਾ ਸੰਧੂ ਸਾਹਿਬ, ਚੁਤਾਲੀ ਹਜ਼ਾਰ ਦੀ ਹਾਂ ਨਾ।
ਲਓ ਜੀ, ਚੁਤਾਲੀ ਹਜ਼ਾਰ ਦੀ ਹਾਂ ਨਾ। ਬਾਕੀ ਸੀਲ ਸਲਾਗਾ ਜਿੱਦਾਂ ਮਰਜ਼ੀ ਤੁਸੀਂ ਲੇਵੇ ਹਵਾਨੇ ਨੂੰ ਆਣ ਕੇ ਜਿਹੜਾ ਦੋਸਤੋ ਟੱਚ ਕਰਕੇ ਤਸੱਲੀ ਕਰ ਸਕਦੇ ਜੇ।
ਆਹ ਸੰਧੂ ਸਾਹਿਬ ਆ ਗਈ, ਸੂਆ ਇਹਦਾ ਦੂਜਾ ਵੀ ਕੋਈ ਮੰਨ ਲੇ, ਕੋਈ ਤੀਜਾ ਵੀ ਮੰਨ ਲੇ, ਏਰ ਸ਼ਹਿਰ ਆ ਗਈ ਜੋ।
ਅੱਗੇ ਠੀਕ ਹੈ ਜੀ। ਲਓ ਜੀ, ਅਗਲੀ ਜਿਹੜੀ ਦੋਸਤੋ ਤੁਸੀਂ ਇਹ ਵੈੜ ਦੇਖ ਰਹੇ ਜੇ, ਠੀਕ ਆ ਜੀ। ਤੇ ਵੈਸੇ ਮੋਸਟਲੀ ਕ੍ਰੋਸਿੰਗ ਹੀ ਆ ਜਿੰਨੇ ਵੀ ਤੁਹਾਨੂੰ ਦਿਖਾਉਣੇ ਆਪਾਂ, ਤੇ ਇਹ ਵੀ ਸੂਆ ਦੂਜਾ ਹੀ ਆ।
ਹਾਂਜੀ ਹਾਂਜੀ ਹਾਂਜੀ, ਦੂਜਾ ਮੰਨ ਲੇ ਕੋਈ ਤੀਜਾ ਮੰਨ ਲੇ, ਆਪਦੀ ਸਮਝ ਲਾ ਲੇ ਸੰਧੂ ਸਾਹਿਬ।
ਠੀਕ ਹੈ ਜੀ। ਲਓ ਜੀ,
ਵੀਰਾਂ ਨੇ ਆਖੀ ਜਾਣਾ ਸਾਰੀਆਂ ਦੂਜੇ ਆਖੀ ਜਾਂਦੇ, ਕੋਈ ਤੀਜੇ ਵੀ ਕਹਿ ਦਈਏ।
ਬਿਲਕੁਲ ਜੀ ਬਿਲਕੁਲ। ਹਾਂ ਲਓ, ਸੂਆ ਦੂਜਾ ਚਾਹੇ ਤੀਜਾ ਮੰਨ ਕੇ ਤੁਸੀਂ ਸੌਦਾ ਕਰ ਲਓ ਦੋਸਤੋ, ਠੀਕ ਆ।
ਹਾਂ, ਬਹੁਤ ਜ਼ਿਆਦਾ ਠੰਡੀ ਠੁੰਡੀ ਸੰਧੂ ਸਾਹਿਬ ਇਹ ਵੀ।
ਹਾਂ
ਇਹ ਨਾ ਵੱਛੀ ਆਈ ਥੋੜੇ ਜਿਹੇ ਰੁਲੇ ਘਰੋਂ ਹੀ, ਤੇ ਗੋਹਾ ਗਾ ਇਹਦਾ ਅੱਜ ਹੀ ਹਲੇ ਲੱਥਾ ਪੂਰਾ ਵੀ ਨਹੀਂ ਲੱਥਾ।
ਹਾਂ ਠੀਕ ਹੈ ਜੀ।
ਬਾਕੀ ਹੈਗੀ ਜਿੰਨੀ ਬਾਹਲੀ ਜ਼ਿਆਦਾ ਚੰਗੀ ਆ। ਇੱਕ ਵਿਚਾਰੀਆਂ ਨੂੰ ਝਾਂਜਰਾਂ ਨਹੀਂ ਦਈਆਂ ਦੁਹੀਆਂ ਤਾਂ ਕਰਕੇ ਕਰਦੀਆਂ।
ਹਾਂ ਠੀਕ ਹੈ ਜੀ। ਲਓ ਜੀ, ਬਾਕੀ ਹੈ ਦੋਸਤੋ ਨਿੱਗਰ ਆ ਪੂਰੀ, ਰਾਜੀ ਆ ਜਿੰਨੀ ਵੀ ਆ। ਕੱਦ ਕਾਠ ਵੀ ਮੀਡੀਅਮ ਹਾਈਟ ਦੇ ਵਿੱਚ ਆ ਜਾਂਦਾ, ਮੀਡੀਅਮ ਹਾਈਟ ਕੋਈ ਵੀਰ ਮੰਨ ਕੇ ਸੌਦਾ ਕਰ ਲੇ। ਵੇਲ ਵੂਲ ਚੰਗੀ ਆ, ਲੰਬਾਈ ਵੀ ਚੰਗੀ ਆ। ਵੈਸੇ ਕੱਦ ਮੀਡੀਅਮ ਤੇ ਮੀਡੀਅਮ ਤੋਂ ਥੋੜ੍ਹੀ ਜਿਹੀ ਉੱਚੇ ਵੱਲ ਆਪਾਂ ਨਜ਼ਰ ਮਾਰੀਏ ਤੇ ਉੱਚੀ ਜਿਹੜੀ ਹਾਈਟ ਵੀ ਜਾਪਦੀ ਹੈ ਇਸ ਵੈੜ ਦੀ। ਤੇ ਬਾਕੀ ਬੈਕ ਸਾਈਡ ਤੋਂ ਤੁਹਾਨੂੰ ਵਿਖਾ ਦਿੰਦੇ ਹਾਂ, ਲੜਾਂ ਲੂੜਾਂ ਕਾਫੀ ਆ, ਢਿੱਲਾ ਢੁੱਲਾ ਬਹੁਤ ਜ਼ਿਆਦਾ।
ਸੰਧੂ ਸਾਹਿਬ ਲੜ ਲੁੜ ਵੱਛੀ ਨੇ ਬਹਾਨਾ ਵੜੀ ਆ।
ਹਾਂ ਹਾਂ ਠੀਕ ਆ ਜੀ। ਤੇ ਗਗਨ ਭਾਈ ਇਹਦੀ ਫਿਰ ਕੀ ਕਰਦੇ ਡਿਮਾਂਡ?
ਸੰਧੂ ਸਾਹਿਬ ਇਹਦਾ ਵੀ ਜੈਸ ਨੋ ਹੀ ਤਰਤਾਲੀ ਦੀ ਹੋਣੀ ਆ।
ਵੀ ਤਰਤਾਲੀ ਆ।
ਹਾਂ, ਤਰਤਾਲੀ ਹਜ਼ਾਰ ਚੋਂ ਇੱਕ ਸੌ ਸੌ ਰੁਪਈਆ ਛੋੜ ਹੋਣੀ ਆ।
ਠੀਕ ਹੈ ਭਰਾ।
ਹਾਂ, ਪਤਾ ਕੀ ਮੁੜ ਕੇ ਵੀਰ ਮੇਰਾ ਕੋਈ ਆ ਕੇ ਆਖੇ ਵੀ ਚਾਲੀ ਲੱਲਾ ਇਕਤਾਲੀ ਲੱਲਾ, ਉਹ ਕੰਮ ਨਹੀਂ ਆਪਾਂ ਕਰਨਾ।
ਹਾਂ
ਵੇਚ ਵੀ ਵੀਰ ਮੇਰਾ ਜਿਹੜਾ ਮਰਜ਼ੀ ਖੜ ਕੇ ਪੰਜਾਹ ਦੀ ਵੀ ਲਊ ਵੱਛੀ, ਪਤਾ ਕੀ ਹਾਂ ਵੇਚਦੀ ਆ ਵੇਚਦੀ ਆ।
ਹਾਂ ਤਿਆਰ ਹੋਈ ਵਿਕਦੀ, ਦੋ ਪੈਸੇ ਅਗਲੇ ਬੰਦੇ ਨੂੰ ਵੀ ਦਿੰਦੀ ਆ। ਬਿਲਕੁਲ
ਚਲੋ ਆਪਾਂ ਨੂੰ ਭਾਅ ਨਾ ਮਿਲੀ, ਆਪਾਂ ਸੰਧੂ ਸਾਹਿਬ ਭਾਅ ਨਾ ਦੇ ਦੇਣੀ ਆ।
ਸਹੀ ਹੈ ਸਹੀ ਹੈ।
ਹਾਂਜੀ
ਤਾਂ ਦੋਸਤੋ ਚਾਹੇ ਕੋਈ ਵੀਰ ਘਰੇਲੂ, ਚਾਹੇ ਕੋਈ ਕੋਈ ਵੀਰ ਵੇਚਣ ਵਾਲਾ ਵੀ ਲੈ ਜਾਂਦਾ, ਕੋਈ ਦੋ ਪੈਸੇ ਤਿਆਰੀ ਤੇ ਦਿੰਦੀ ਹੈ ਕਰਮਾਂ ਵਾਲੀ, ਠੀਕ ਹੈ ਜੀ। ਤੇ ਤਰਤਾਲੀ ਹਜ਼ਾਰ ਦੀ ਇਹ ਤੁਹਾਨੂੰ ਵੈੜ ਮਿਲ ਜੂਗੀ। ਅੱਗੇ ਆਪਣੇ ਕੋਲ ਆ ਆ ਗਈ
ਸੰਧੂ ਸਾਹਿਬ ਆ ਗਈ ਆ ਇਹ ਵੀ ਜਰਸੀ ਜੀ ਕ੍ਰੋਸ ਰੱਖਦੀ ਆ।
ਠੀਕ ਆ।
ਹਾਂਜੀ,
ਲਓ ਜੀ।
ਸੂਆ ਇਹਦੇ ਨੇ ਗਰੰਟੀ ਨਾਲ ਹੀ ਦੂਜਾ ਸੂਆ ਸੂਣਾ ਵਾ, ਇਹ ਨਹੀਂ ਆ ਵੀ ਕੋਈ ਤੀਜਾ ਵੀ ਹੋਊਗਾ।
ਹੂੰ ਹੂੰ ਅੱਛਾ ਜੀ,
ਪੱਚੀ ਕਿਲੋ ਦੁੱਧ ਦੀ ਮੇਰੀ ਗਰੰਟੀ ਹੋਊਗੀ, ਅਗਲੇ ਦੇ ਘਰ ਵੱਧ ਕੱਢਦੇ ਵੀਹ ਨਾ ਕੱਢਦੇ, ਪੱਚੀ ਦੀ ਮੇਰੀ ਮਿੰਤੀ ਹੋਊ, ਭਾਵੇਂ ਕੋਈ ਵੀਰ ਇਦਾਂ ਹੀ ਲੈ ਜੇ।
ਠੀਕ ਆ। ਆ ਜੰਮੀ ਪਲੀ ਪੂਰੀ ਮੱਝਾਂ ਵਾਂਗੂ ਹੈ।
ਸਮਝ ਲਓ ਵੀ ਮੈਂ ਨਾ ਪਹਿਲਾਂ ਨੇ ਦੁੱਧ ਮਨਾਇਆ ਸੰਧੂ ਸਾਹਿਬ ਚ ਤੇਈ ਚੌਵੀ ਕਿਲੋ ਕਰਮ ਵਾਲੀ ਨੇ।
ਹਾਂ, ਹੁਣ ਦੂਜਾ ਸੁੰਦੀ ਫਿਰ ਦੂਜਾ ਸੂਆ।
ਹਾਂਜੀ, ਦੂਜਾ ਦੂਜਾ
ਲਓ ਜੀ, ਬਾਕੀ ਆਹ ਵੇਖੋ ਜੀ, ਰਾਜੀ ਵਜਨ ਲੋਡ ਪੂਰਾ।
ਸੰਧੂ ਸਾਹਿਬ ਬਹੁਤ ਜ਼ਿਆਦੀ ਵੱਡੀ ਵੱਛੀ ਆ, ਇਹ ਨਹੀਂ ਕੋਈ ਛੋਟੀ ਵੈੜ ਆ।
ਹੂੰ, ਨਹੀਂ ਵੱਡੀ ਹੈਗੇ, ਕੱਦ ਵੀ ਸੋਹਣਾ, ਬਾਕੀ ਕਰਮੀ ਕਰਮ ਵਾਲੀ ਦੋ ਵੈੜਾਂ ਵਰਗੀ ਇੱਕ ਹੀ ਹੈ।
ਹਾਂਜੀ, ਆ ਜਾ ਪੁੱਤ। ਹਾਂਜੀ ਹਾਂਜੀ ਹਾਂਜੀ, ਆ ਜਾ, ਨਾ ਡਰ।
ਠੀਕ ਆ, ਪਲੀ ਪੋਸੀ ਪੂਰੀ ਆ, ਚੌੜੇ ਪਿੱਠ ਪੁੜੇ ਦੇ ਵਿੱਚ। ਲੈ ਜੂ ਅੱਠ ਦਸ ਕੁ ਦਿਨ ਅਜੇ।
ਸੰਧੂ ਸਾਹਿਬ ਲੈ ਜਾਣੇ ਅੱਠ ਦਿਨ ਵੱਛੀ ਨੇ।
ਹਾਂ,
ਹੁਣ ਇੱਥੇ ਗਾਈਆਂ ਇਹਨਾਂ ਤੁਹਾਨੂੰ ਪਤਾ ਮਿੰਟੋ ਮਿੰਟੀ ਤੁਰੀਆਂ ਆਉਂਦੀਆਂ ਕਰਮ ਵਾਲੀਆਂ।
ਲਓ ਜੀ, ਠੀਕ ਆ। ਬਾਕੀ ਢਿੱਲਾਂ ਢੁੱਲਾਂ ਤਾਂ ਦੋਸਤੋ ਸਾਰੇ ਵੀਰਾਂ ਨੇ ਅੰਦਾਜ਼ਾ ਲਾ ਲੈਣਾ ਵੀ ਘੱਟੋ ਘੱਟ ਵੀ ਅੱਠ ਸੱਤ ਦਿਨ, ਹਫਤਾ ਬੰਨੇ ਆ। ਠੀਕ ਆ ਜੀ, ਹਫਤੇ ਤੱਕ ਪੂਰੀ ਤਿਆਰੀ ਕਰੂਗੀ।
ਸੰਧੂ ਸਾਹਿਬ ਬਹੁਤ ਜ਼ਿਆਦੀ ਵੱਛੀ ਬਣਦੀ ਆ।
ਆ ਬਾਕੀ ਚੱਡਾ ਤੁਹਾਨੂੰ ਦੱਸਣ ਡਿਆ ਵੀ ਕਾਫੀ ਭਰੂਗੀ ਅਜੇ ਵਿੱਚ, ਖੁੱਲਾ ਲੇਵਾ ਤੇ ਭਾਂਡਾ ਸੋਹਣਾ ਬਣਾ ਕੇ ਤਿਆਰ ਕਰੂਗੀ ਜਿਵੇਂ ਜਿਵੇਂ ਸਮਾਂ ਨੇੜੇ ਆ ਗਿਆ।
ਹਾਂਜੀ ਹਾਂਜੀ
ਤੇ ਗਗਨ, ਇਹ ਤਾਂ ਫਿਰ ਮੁੱਲ ਕਿੱਥੋਂ ਤੱਕ?
ਹਾਂਜੀ ਹਾਂਜੀ ਸੰਧੂ ਸਾਹਿਬ ਇਹਦਾ ਪੈਂਹਠ ਹਜ਼ਾਰ ਚ ਮਾਨਤਾ ਨਹੀਂ ਹੋਣਾ।
ਪੈਂਹਠ ਹਜ਼ਾਰ ਚੋਂ।
ਹਾਂਜੀ, ਤੁਹਾਨੂੰ ਪਤਾ ਵੱਛੀ ਬਹੁਤ ਜ਼ਿਆਦਾ ਚੰਗੀ ਆ।
ਠੀਕ ਆ ਜੀ। ਨਹੀਂ ਚੰਗੀ ਆ, ਪਸ਼ੂ ਚੰਗੇ ਨੂੰ ਸਾਰੇ ਵੀਰਾਂ ਨੇ ਵੇਖ ਹੀ ਲੈਣਾ।
ਹਾਂਜੀ, ਹਾਂ,
ਤੇ ਬਾਕੀ ਦੋਸਤੋ ਪੈਂਹਠ ਹਜ਼ਾਰ ਦੇ ਵਿੱਚੋਂ ਮਾਨਤਾਨ, ਮੂੰਹ ਮੱਥੇ ਦੀ ਤੁਸੀਂ ਇੱਕ ਵਾਰੀ ਫੇਰ ਦੇਖ ਲਓ। ਆ ਲਓ ਜੀ, ਠੀਕ ਹੈ ਵੀਰ ਗਗਨ।
ਬਹੁਤ ਚੰਗੀ ਆ ਵੱਛੀ, ਸੀਲ ਸੂਲ ਬਹੁਤ ਜ਼ਿਆਦੀ ਆ, ਜਿੱਦਾਂ ਮਰਜੀ ਹੱਥ ਪੱਲਾ ਫੇਰੀ ਜਾਓ, ਇਹ ਨਹੀਂ ਵੀ ਕਿਸੇ ਨੂੰ ਛੱਡ ਛੁੱਡ ਮਾਰੂਗੀ ਕਰਮ ਵਾਲੀ।
ਆ ਲਓ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ, ਲਾਸਟ ਆ ਗਈ ਆ ਜੀ।
ਅੱਗੇ ਲਾਸਟ ਵਿੱਚ ਆਪਣੇ ਕੋਲ ਆ ਗਿਆ ਨਗ। ਠੀਕ ਹੈ ਜੀ, ਤੇ ਇਹ ਵੀ
ਸੰਧੂ ਸਾਹਿਬ ਸੂਆ ਇਹਦਾ ਦੂਜਾ ਵੀ ਹੋ ਸਕਦਾ, ਤੀਜਾ ਵੀ ਹੋ ਸਕਦਾ, ਦਿਨ ਇਹਨੇ ਵੀ ਸੱਤ ਅੱਠ ਕੱਢ ਜਾਣੇ ਆ।
ਹੂੰ ਚਲੋ ਤੀਜਾ ਮੰਨ ਕੇ ਕੋਈ ਸੌਦਾ ਕਰ ਲੈ ਬੇਸ਼ੱਕ।
ਤੀਜਾ ਮੰਨ ਕੇ ਕੋਈ ਕਰ ਲੈ ਸੌਦਾ, ਕੋਈ ਨਹੀਂ।
ਹਾਂ, ਵੱਡੀ ਬੈੜ ਵੀ ਹੈ।
ਵੱਡੀ ਜੀ ਵੱਡੀ।
ਆ ਲਓ ਜੀ, ਸੋ ਵਜਨ ਫੁੱਲ, ਬੜਾ ਫੁੱਲ ਵਜਨ ਆ, ਵੱਡੀ ਵੈੜ ਆ, ਕੋਈ ਤੀਜਾ ਸੂਆ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਬਸ ਪੁੱਤ ਇਹਨੂੰ ਆ ਫੁੱਲ ਬੜਾ ਫੁੱਲ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਨਾਲ ਦੇਣੇ ਵੀ ਇੰਨੇ ਕੁ ਲੈ ਜੂ ਫਿਰ ਬਰਾਬਰੀ ਕੋਈ ਅੱਠ ਸੱਤ ਦਿਨ ਹਨਾ, ਲੈ ਜੂਗੀ ਅੱਠ ਸੱਤ ਦਿਨ।
ਲੈ ਜਾਣੇ ਲੈ ਜਾਣੇ ਸੰਧੂ ਸਾਹਿਬ, ਸੱਤ ਅੱਠ ਦਿਨ ਲੈ ਜਾਣੇ ਨੇ। ਬਸ ਪੁੱਤ।
ਤੇ ਚੰਗਾ ਸੋਹਣਾ ਭਾਂਡਾ, ਵੱਡਾ ਲੇਵਾ ਬਣਾ ਕੇ ਤਿਆਰ ਕਰ ਰਹੀ ਹੈ ਕਰਮਾਂ ਵਾਲੀ। ਬਾਕੀ ਅੱਠ ਸੱਤ ਦਿਨ, ਪੰਜ ਸੱਤ ਦਿਨ ਇੱਥੇ ਗੈੜੀਆ ਕੋਈ ਮੰਨ ਕੇ ਸੌਦਾ ਕਰ ਲਿਓ। ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਨੇ। ਠੀਕ ਆ, ਐਚ ਐਫ ਕ੍ਰੋਸ ਅੰਗ ਦੇ ਵਿੱਚ। ਤੇ ਬਾਕੀ ਅੱਛਾ ਗਗਨ ਵੀਰ, ਮੰਨ ਲਓ ਵੀ ਬਹੁਤੇ ਵੀਰ ਆਨਲਾਈਨ ਸੌਦਾ ਕਰਦੇ ਆ, ਤੇ ਬਾਕੀ ਤਿੱਪਣ ਤੁੱਪਣ ਜਿਹੜੇ ਪਸ਼ੂ ਗੱਭਣ ਆਪਣੀ ਪੂਰੀ ਤਸੱਲੀ ਆ, ਬੇਧੜਕ ਕੋਈ?
ਹਾਂਜੀ ਹਾਂਜੀ, ਮੈਂ ਨਾ ਸੰਧੂ ਸਾਹਿਬ ਆਪਾਂ ਤਸੱਲੀ ਕੀਤੀ ਆ, ਜੇ ਕੋਈ ਵੀਰ ਆਨਲਾਈਨ ਮੰਗਾਉਂਦਾ ਆਪਣੇ ਤੋਂ, ਗੱਡੀ 'ਤੇ ਜਾਂਦਿਆਂ ਤਿੱਪੇ ਨੂੰ, ਠੀਕ ਆ, ਫੇਰ ਲਾਵੇ, ਇੱਥੇ ਆਵੇ ਤੇ ਫੇਰ ਤਾਂ ਸਭ ਤੋਂ ਚੰਗਾ ਤੇ, ਠੀਕ ਹੈ ਨਾ।
ਹਾਂਜੀ ਹਾਂਜੀ, ਆਹ ਬਿਲਕੁਲ ਬਿਲਕੁਲ ਜੀ ਬਿਲਕੁਲ। ਤੇ ਇਹਦਾ ਮੁੱਲ ਰਹਿ ਗਿਆ, ਮੁੱਲ ਕੀ ਕਰਦੇ ਆ ਜੀ?
ਮੁੱਲ ਸੰਧੂ ਸਾਹਿਬ ਇਹਦਾ ਵੀ ਪੈਂਹਠ, ਇੱਕ ਹਜ਼ਾਰ ਛੋਟ ਹੋਣੀ ਚੌਂਹਠ ਦੀ।
ਹਾਂਜੀ,
ਹਾਂ ਨਾ ਹਾਂ
ਚੌਂਹਠ ਹਜ਼ਾਰ ਦੀ। ਠੀਕ ਹੈ ਜੀ।
ਤੇ ਇਹ ਅੱਜ ਪਸ਼ੂ ਸੀ ਆਪਣੇ ਕੋਲ ਵੀਰ ਗਗਨ, ਠੀਕ ਹੈ ਜੀ।
ਹਾਂਜੀ ਹਾਂਜੀ, ਸੱਤ ਪਸ਼ੂ ਜੀ।
ਸੱਤ ਐਨੀਮਲ ਸੀਗੇ ਦੋਸਤੋ ਅੱਜ ਵੀਰ ਗਗਨ ਦੇ ਫਾਰਮ ਤੇ, ਤੇ ਸੱਤੇ ਨਾਗ ਜਿਹੜੇ ਅੱਜ ਵਿਕਾਊ ਨੇ, ਸੇਲ ਦੇ ਲਈ ਅਵੇਲੇਬਲ ਨੇ। ਬਾਕੀ ਆਓ ਪਿੰਡ ਢੋਟੀਆਂ ਤੁਸੀਂ ਵਿਜ਼ਿਟ ਕਰੋ, ਘਰੇ ਆਣ ਕੇ ਜਿਹੜੀ ਆ ਦੋਸਤੋ ਨਰਕ ਪਰਖ ਕਰੋ, ਤਸੱਲੀ ਕਰੋ ਇਹਨਾਂ ਪਸ਼ੂਆਂ ਦੀ। ਤੇ ਕੋਈ ਵੀਰ ਆਨਲਾਈਨ ਸੌਦਾ ਕਰਦਾ ਦੂਰ ਨੇੜਿਓਂ ਤੇ ਤੁਸੀਂ ਵੀਡੀਓ ਕਾਲ ਤੇ ਆਪਦੀ ਤਪਾ ਕੇ ਤਸੱਲੀ ਕਰ ਸਕਦੇ ਜੇ, ਘਰੇ ਲਿਜਾਂਦਿਆਂ ਸਾਰ ਪਸ਼ੂ ਦੀ ਤਿੱਪ ਕੇ ਤਸੱਲੀ ਕਰ ਸਕਦੇ ਜੇ। ਤੇ ਇਹ ਅੱਜ ਨਗ ਸੀਗੇ। ਤੇ ਗਗਨ ਬਾਈ ਬੋਲ ਦਈਏ ਨੰਬਰ ਆਪਣੇ।
ਅਠਾਸੀ ਚਾਰ ਪਝੱਤਰ ਜ਼ੀਰੋ ਤਿਹੱਤਰ ਸਤਾਨਵੇਂ।
ਹਾਂਜੀ ਠੀਕ ਹੈ ਭਰਾ ਜੀ। ਹੋਰ ਕੋਈ ਗੱਲਾਂ ਬਾਤਾਂ ਵੀਰ?
ਉਹ ਐ ਕਾਇਮ ਸੰਧੂ ਸਾਹਿਬ।
ਅੱਛਾ ਜੀ, ਤੇ ਹੋਰ ਭਾਊ ਜੀ?
ਵਧੀਆ ਵਧੀਆ, ਠੀਕ ਠਾਕ।
ਠੀਕ ਹੈ ਜੀ। ਲਓ ਵੀ ਦੋਸਤੋ, ਅੱਜ ਫਿਲਹਾਲ ਇਹ ਪਸ਼ੂ ਸੀਗੇ। ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਣ ਡਏ ਨੇ ਵੀਰ ਉਹਨਾਂ ਦੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੀ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।